ਇਹ ਹੈਗੀ ਆ ਪਿਓਰ ਰਾਜਸਥਾਨੀ ਸਰ੍ਹੋਂ। ਦੇਖੋ, ਪਿਆ ਕਣਾ ਦਾਣਾ ਦਾਣਾ ਐਨ ਪੂਰਾ, ਪੂਰੀ ਪਿਓਰ ਸਰ੍ਹੋਂ ਆ, ਰਾਜਸਥਾਨ ਦੀ ਸਰ੍ਹੋਂ ਮਿਲਦੀ ਆ ਇਹ। ਦੇਸੀ ਸਰ੍ਹੋਂ ਵੀ ਆਪਣੇ ਪੰਜਾਬ ਦੀ ਹੁੰਦੀ ਆ ਇਹ ਜੀ, ਪਰ ਉਹ 'ਚ ਵੀ ਸਫਾਈ ਇੰਨੀ ਨਹੀਂ ਹੁੰਦੀ ਜਿੰਨੀ ਇਹਦੀ ਸਫਾਈ ਦੇ ਨਾਲ ਇਹਦੀ ਪੈਕਿੰਗ ਕੀਤੀ ਜਾਂਦੀ ਹੈ। ਤੇ ਆ ਗਈ। ਫੇਰ ਕਿਤੇ ਜਾ ਕੇ ਤੇਲ ਬਣਦਾ ਇਹਦਾ, ਬੂੰਦਾਂ ਬੂੰਦਾਂ ਕਰਕੇ ਨਿਕਲਦਾ ਥੱਲੇ, ਫੇਰ ਇਹਦੇ ਵਿੱਚ ਬਾਲਟੀ ਵਿੱਚ ਹੁੰਦਾ। ਇੱਧਰ ਖਲ ਬਣੀ ਜਾਂਦੀ ਹੈ ਸਾਰੀ, ਇੱਕ ਪਾਸੇ ਖਲ ਨਿਕਲੀ ਜਾਂਦੀ ਹੈ ਤੇ ਇੱਕ ਪਾਸੇ ਤੇਲ ਨਿਕਲੀ ਜਾਂਦਾ, ਸਰ੍ਹੋਂ ਦਾ ਪਿਓਰ ਤੇਲ। ਇਹ ਹੈਗਾ ਪਿਓਰ ਤੇਲ, ਸਰ੍ਹੋਂ ਦਾ ਤੇਲ, ਪਿਓਰ ਤੇਲ। ਇਹ ਆਹ ਤਰੀਕੇ ਨਾਲ ਨਿਕਲਦਾ ਵਾ। ਇੱਥੋਂ ਦੀ ਪਹਿਲਾਂ ਸਰ੍ਹੋਂ ਪੈਂਦੀ ਆ, ਫੇਰ ਨਿਕਲਦਾ ਵਾ। ਇੱਕ ਪਾਸੇ ਖਲ ਬਣੀ ਜਾਂਦੀ ਆ। ਇਹ ਹੈਗਾ ਐਨ ਜਮਾਂ ਪਿਓਰ ਤੇਲ ਆ।